ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ ਸਿੰਮਾ ਰੰਧਾਵਾ 555 ਤੇ। ਤੇ ਅੱਜ ਆਪਾਂ ਘਰੇ ਲੱਗੇ ਸੀ ਸੇਬ ਦੋ ਤਿੰਨ ਹਰੇ, ਗ੍ਰੀਨ ਐਪਲ, ਹਰੇ ਸੇਬ ਜਿਹੜੇ ਹੁੰਦੇ, ਉਹ ਤੋੜ ਕੇ ਤੇ ਛਕੇ। ਆ ਚੱਕ ਲਿਆਂਦੀ ਆਪਾਂ ਪੌੜੀ ਹਵੇਲੀ ਚੋਂ, ਤੇ ਹੁਣ ਪੌੜੀ ਲਾ ਕੇ ਤੇ ਫੇਰ ਆਪਾਂ ਸੇਬ ਲਾਹ ਕੇ ਵਿਖਾਉਂਦੇ ਤੁਹਾਨੂੰ। ਕਰਿਓ ਚੈੱਕ ਅੱਜ ਦਾ ਵਲੋਗ ਜਿਹੜਾ ਉਹ ਸੇਬਾਂ ਤੇ, ਠੀਕ ਹੈ ਜੀ। ਬਾਕੀ ਆਂਹਦੇ ਸੇਬ ਹੁੰਦੇ ਨਹੀਂ ਪੰਜਾਬ 'ਚ, ਹੁੰਦਾ ਸਾਰਾ ਕੁਝ, ਆਪਾਂ ਕੇਅਰ ਨਹੀਂ ਕਰਦੇ। ਇਸ ਬੂਟੇ ਦੀ ਆਪਾਂ ਵੀ ਇੰਨੀ ਕੇਅਰ ਕੂਅਰ ਨਹੀਂ ਕੀਤੀ, ਕੋਈ ਤੇ ਜਾਨਵਰ ਖਾ ਖੂ ਗਏ ਤੇ ਆਹ ਦੋ ਚਾਰ ਬਚੇ ਸੀ। ਤੇ ਆਹ ਚੈੱਕ ਕਰੋ ਤੁਸੀਂ ਸੇਬ ਹਰੇ, ਗ੍ਰੀਨ ਐਪਲ ਜਿਹਨੂੰ ਆਂਹਦੇ, ਹਰੇ ਰੰਗ ਦੇ ਸੇਬ ਲੱਗੇ ਸੀ ਜੀ। ਤੇ ਚੱਕਰ ਇਹੋ ਹੀ ਆ, ਹੁੰਦਾ ਸਾਰਾ ਕੁਝ ਆ, ਬਸ ਥੋੜ੍ਹੀ ਕੇਅਰ ਮੰਗਦੀਆਂ ਇਹ ਚੀਜ਼ਾਂ, ਜਿਵੇਂ ਇੱਦਾਂ ਦੇ ਫਲ ਫਰੂਟ ਆ ਜਿਹੜੇ, ਉਹ ਥੋੜ੍ਹੀ ਜਿਹੀ ਕੇਅਰ ਮੰਗਦੇ ਤੇ ਆਪਾਂ ਉਹ ਕੀਤੀ ਨਹੀਂ ਕੇਅਰ। ਪਰ ਫਿਰ ਵੀ ਦੋ ਚਾਰ ਲੱਗੇ ਸੀ ਤੇ ਆਪਾਂ ਆਖਿਆ ਚਲੋ ਟੇਸਟ ਕਰਕੇ ਵੇਖਦੇ ਹਾਂ ਤੇ ਨਾਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀ ਆਪਣੇ ਜਿਹੜੇ ਆ ਵੀ ਸੇਬ ਵੀ ਲੱਗਦੇ ਆ, ਐਡੀ ਗੱਲ ਨਹੀਂ ਆ। ਤੇ ਬਾਕੀ ਵੱਧ ਤੋਂ ਵੱਧ ਬੂਟੇ ਲਾਓ ਫਲਾਂ ਵਾਲੇ, ਸਬਜ਼ੀਆਂ ਵਾਲੇ, ਤੇ ਘਰ ਦੀਆਂ ਚੀਜ਼ਾਂ ਛਕੋ ਤੇ ਬਾਜ਼ਾਰ ਦਾ ਖਹਿੜਾ ਛੱਡੋ। ਕੀ ਕਹਿੰਦੇ ਜੇ? ਹੈਂ? ਵਿਊ ਚੈੱਕ ਕਰੋ। 8-10 ਦਿਨ ਹੋ ਗਏ ਆ, ਕਿਣ ਮਿਣ ਜਿਹੀ ਪਈ ਜਾਂਦੀ ਬਸ, ਕਦੀ ਮੀਂਹ ਆ ਗਿਆ ਤੇ ਕਦੀ ਹਟ ਗਿਆ। ਤੇ ਆਹ ਆਪਾਂ ਨੂੰ ਹੋਰ ਦਿਖ ਪਏ ਇੱਧਰ ਦੋ, ਤੇ ਆਪਾਂ ਆਖਿਆ ਇਹ ਵੀ ਲਾਹ ਲੈਂਦੇ ਆ। ਤੇ ਸੇਬਾਂ ਦੇ ਬੂਟੇ ਉੱਦਾਂ ਦੋ ਲਾਏ ਆਪਾਂ ਘਰੇ, ਇੱਕ ਨਿੱਕਾ ਜਿਹਾ, ਉਹਨੂੰ ਵਿਚਾਰੇ ਨੂੰ ਲੱਗਦੇ ਲੁਗਦੇ ਨਹੀਂ, ਤੇ ਇਹ ਬੂਟਾ ਵਾਹਵਾ ਵੱਡਾ ਹੋਇਆ ਤੇ ਇਹਨੂੰ ਲੱਗਦੇ ਜ਼ਰੂਰ ਆ, ਪਰ ਆਪਾਂ ਕੇਅਰ ਕੂਅਰ ਨਹੀਂ ਕੀਤੀ। ਇੱਕ ਡਾਹਣਾ ਇਹਦਾ ਸੇਂਕ ਨਾਲ ਜਿਹੜਾ ਟੁੱਟ ਗਿਆ, ਸੇਂਕ ਲੱਗ ਗਈ। ਸੇਂਕ ਸੂੰਕ ਦੀ ਦਵਾਈ ਪਾਉਣੀ ਚਾਹੀਦੀ ਆ ਤੇ ਉਹ ਆਪਾਂ ਪਾਈ ਨਹੀਂ, ਤੇ ਤਾਂ ਕਰਕੇ ਲੱਗੇ ਤੇ ਕਾਫੀ ਫੁੱਲ ਫਲ ਵਾਹਵਾ ਖਿੜਦੇ ਹੁੰਦੇ ਆ, ਤੇ ਆਪਾਂ ਕੋਈ ਫਲ ਫੁੱਲ ਵਾਲੀ ਸਪਰੇਅ ਨਹੀਂ ਕਰਦੇ, ਉਹ ਕਰਕੇ ਕੁਝ ਜਾਨਵਰ ਖਾ ਜਾਂਦੇ, ਤੁਹਾਨੂੰ ਪਤਾ ਮਿੱਠੀਆਂ ਚੀਜ਼ਾਂ। ਤੇ ਆਹ ਵੇਖੋ ਤੁਸੀਂ, ਚੈੱਕ ਕਰੋ ਵੀ ਇੱਧਰ ਵੀ ਲੱਗੇ ਸੀ ਸੇਬ, ਕਰੋ ਚੈੱਕ, ਹਰੇ ਹਰੇ ਗ੍ਰੀਨ ਐਪਲ।
ਬਾਕੀ ਘਰ ਬੂਟੇ ਲੱਗੇ ਆ ਤੇ ਇਹੋ ਸੁੱਖ ਆ, ਜਦੋਂ ਜੀਅ ਕਰੇ, ਜਿਹੜਾ ਫਲ ਜੀਅ ਕਰੇ ਉਹ ਛਕ ਲਈਦਾ ਜਿਹੜਾ ਲੱਗਾ। ਹੁਣ ਅਮਰੂਦ ਵੀ ਚੱਲ ਪਏ, ਤੁਹਾਨੂੰ ਪਤਾ। ਆਹ ਚੈੱਕ ਕਰੋ ਰੰਗ, ਐ ਹਰੇ ਕਿ ਨਹੀਂ। ਆਹ ਆਪਾਂ ਫਿਰ ਧੋ ਲਏ, ਧੋ ਕੇ ਤੇ ਆਪਾਂ ਆਖਿਆ ਕੱਟ ਕੇ ਲੂਣ ਮਿਰਚ ਪਾ ਕੇ ਮਸਾਲਾ ਤੇ ਫੇਰ ਹੀ ਛਕਦੇ ਆਂ। ਤੇ ਇਹ ਚਾਰ ਸੀ ਉੱਦਾਂ, ਇੱਕ ਥੋੜ੍ਹਾ ਜਿਹਾ ਖਰਾਬ ਸੀ ਤੇ ਉਹ ਆਪਾਂ ਸੁੱਟਤਾ। ਇਹ ਤਿੰਨ ਸੀ ਤੇ ਕਰਦੇ ਆਂ ਆਪਾਂ ਟੇਸਟ। ਤੇ ਸਾਈਜ਼ ਥੋੜ੍ਹਾ ਇਹਨਾਂ ਦਾ ਛੋਟਾ ਰਹਿ ਗਿਆ ਕਿਉਂਕਿ ਆਪਾਂ ਪਾਇਆ ਪੂਇਆ ਕੁਝ ਨਹੀਂ ਆ ਤੇ ਇੱਕ ਜਾਨਵਰ ਖਾਈ ਜਾਂਦੇ ਤੇ ਮੈਂ ਫੇਰ ਨਾ ਖਾ ਜਾਣ, ਚਲੋ ਟੇਸਟ ਤੇ ਕਰੀਏ ਐਤਕੀਂ। ਤੇ ਅਗਲੀ ਆ ਥੋੜ੍ਹੀ ਜਿਹੀ ਇਹਦੀ ਕੇਅਰ ਕੂਅਰ ਕਰਦੇ ਆਂ ਬੂਟੇ ਦੀ ਤੇ ਦਵਾਈ ਦਵੂਈ ਸਿੰਕ ਸੂੰਕ ਵਾਲੀ ਪਾ ਕੇ ਤੇ ਕਲੀ ਕੁਲੀ ਲਾਵਾਂਗੇ, ਫੇਰ ਵੇਖਾਂਗੇ ਫਰਕ ਪੈਂਦਾ ਕਿ ਨਹੀਂ ਪੈਂਦਾ ਜਿਵੇਂ ਕਿ ਨਹੀਂ। ਤੇ ਹਾਂ, ਗੱਲਾਂ ਬਾਤਾਂ ਜੇ। ਤੇ ਬਾਕੀ ਹੁਣ ਅਮਰੂਦ ਚੱਲ ਪਏ ਆ, ਅਗਾਂਹ ਪਪੀਤੇ ਲੱਗਣ ਡੇ ਆ ਤੇ ਕੁਝ ਨਾ ਕੁਝ ਆਉਂਦਾ ਹੀ ਰਹਿਣਾ। ਤੇ ਇੱਦਾਂ ਦੀਆਂ ਜਿਹੜੀਆਂ ਵੀਡੀਓ ਆਪਣੀਆਂ ਪੇਂਡੂ ਲਾਈਫ ਤੇ ਜੇ ਚੰਗੀਆਂ ਲੱਗਦੀਆਂ ਹੁੰਦੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਚੈੱਕ ਕਰੋ। ਫਿਰ ਹੁਣ ਤੁਸੀਂ ਗ੍ਰੀਨ ਐਪਲ ਦਾ ਰੰਗ ਰੂਪ ਵਿੱਚੋਂ ਵੇਖੋ ਕਿੱਡੇ ਐ ਸਾਫ਼ ਨਿਕਲੇ ਕਿ ਨਹੀਂ, ਬਿਨਾਂ ਰੇਹਾਂ ਤੋਂ ਤੇ ਬਿਨਾਂ ਸਪਰੇਆਂ ਤੋਂ। ਤੇ ਬਾਕੀ ਤੁਹਾਨੂੰ ਆਪਾਂ ਕਹਿਣ ਡੇ ਹਾਂ ਵੀ ਜੇ ਆਪਣੀਆਂ ਵੀਡੀਓ ਪੇਂਡੂ ਲਾਈਫ ਤੇ ਤੁਹਾਨੂੰ ਵਧੀਆ ਲੱਗਦੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਕਰੀ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੀ ਕਰੋ ਵੱਧ ਤੋਂ ਵੱਧ, ਠੀਕ ਆ ਜੀ। ਤੇ ਬਾਕੀ ਇੱਦਾਂ ਦੀਆਂ ਵੀਡੀਓ ਆਉਂਦੀਆਂ ਰਹਿਣੀਆਂ, ਹੁਣ ਆਪਾਂ ਲੱਗ ਪਏ ਜਿਹੜੀ ਲਾਈਨ 'ਚ, ਠੀਕ ਆ ਜੀ। ਵਾਹਿਗੁਰੂ। ਤੇ ਸਿੱਧ ਕਾਢੀ ਵੇਖਣ ਡਈ ਸੀ, ਇਹ ਕੀ ਕੱਟੀ ਜਾਂਦੇ ਅੱਜ, ਕਿਹੜੀ ਸ਼ੈ ਖਵਾਉਣ ਲੱਗੇ ਮੈਨੂੰ। ਤੇ ਫਿਰ ਉਹਨੂੰ ਵੀ ਟੇਸਟ ਕਰਾਵਾਂਗੇ ਤੇ ਤੁਸੀਂ ਚੈੱਕ ਕਰਿਓ ਉਹਦੇ ਕਿੱਦਾਂ ਦੇ ਰਿਐਕਸ਼ਨ ਆਉਂਦੇ ਆ ਸਿੱਧ ਕਾਢੀ ਦੇ, ਠੀਕ ਆ। ਤੇ ਇਹੋ ਫਾਇਦਾ ਜੇ ਬੂਟੇ ਲੱਗਣ ਦਾ, ਕੋਈ ਫਲ ਲੱਗਾ, ਜਦੋਂ ਜੀਅ ਕੀਤਾ ਤੇ ਕੱਟ ਕੇ ਤੇ ਛਕੋ, ਨਜ਼ਾਰੇ ਲਓ, ਕੀ ਲੈਣਾ ਜ਼ਿੰਦਗੀ ਦਾ ਇੱਥੋਂ ਹੈ। ਅੱਜ ਦਾ ਸਮਾਂ ਇੱਦਾਂ ਦਾ ਵੀ ਦੁਨੀਆ ਪੈਸੇ ਮਗਰ ਬਹੁਤ ਭੱਜੀ ਫਿਰਦੀ ਆ। ਚਲੋ ਪੈਸਾ ਵੀ ਜ਼ਰੂਰੀ ਆ, ਆਪਾਂ ਇਹ ਨਹੀਂ ਆਹੁੰਦੇ ਵੀ ਪੈਸਾ ਨਹੀਂ ਜ਼ਰੂਰੀ, ਪਰ ਇੰਨੇ ਵੀ ਪੈਸੇ ਪਿੱਛੇ ਨਾ ਭੱਜੋ ਕਿ ਆਪਣਾ ਜਿਹੜਾ ਸਮਾਂ ਤੁਸੀਂ ਭੱਜ ਦੌੜ 'ਚ ਹੀ ਸਾਰਾ ਕੱਢ ਦਿਓ। ਤੇ ਥੋੜ੍ਹੇ ਜਿਹੇ ਆਪਣੇ ਖਰਚੇ ਘਟਾਓ, ਕੰਮ ਕਰੋ, ਮਿਹਨਤ ਕਰੋ, ਇੱਥੇ ਵੀ ਸਭ ਕੁਝ ਹੈਗਾ, ਐਡੀ ਗੱਲ ਨਹੀਂ ਆ। ਤੇ ਇਹ ਦੂਜੇ ਵੱਲ ਵੇਖ ਕੇ ਐਵੇਂ ਫਾਹ ਨਾ ਲਓ ਵੀ ਫਲਾਣੇ ਨੇ ਇੱਦਾਂ ਕਰ ਲਿਆ ਤੇ ਮੈਂ ਵੀ ਇੱਦਾਂ ਕਰ ਲਾਂ, ਉੱਥੋਂ ਮੰਨਦੇ ਆਪਣੇ ਲੋਕ ਅੱਜ ਕੱਲ੍ਹ। ਤੇ ਆਹ ਚੈੱਕ ਕਰੋ, ਸਿੱਧ ਕਾਢੀ ਨੇ ਉਸੇ ਵੇਲੇ ਫੜ ਲਈ ਇੱਕ ਫਾੜੀ ਸੇਬ ਦੀ, ਕਿਉਂ?
ਖਾਂਦੀ ਕਿ ਨਹੀਂ ਸਿਦਕ ਸਾਡੀ? ਤੇ ਹੁਣ ਆਪਾਂ ਲੈ ਕੇ ਚੱਲੇ ਟੇਬਲ ਤੇ, ਬਹਿ ਕੇ ਛਕਾਂਗੇ। ਤੇ ਚੈੱਕ ਕਰਿਓ ਰਿਐਕਸ਼ਨ ਤੁਸੀਂ ਸਿਦਕ ਸਾਡੀ ਦੇ। ਉਹ ਹੋ ਗਈ ਸਿਦਕ ਸਾਡੀ ਨਾਲ। ਸਿਦਕ ਨੂੰ ਇੱਕ ਪੀਸ ਦਿੱਤਾ ਤੇ ਸਿਦਕ ਨੇ ਛੱਡਿਆ ਹੀ ਨਹੀਂ। ਚੈੱਕ ਕਰੋ। ਵਧੀਆ ਹੀ ਟੇਸਟ, ਲੂਣ ਮਿਰਚ ਪਾ ਕੇ ਨਾ ਵਧੀਆ ਖੱਟਾ ਮਿੱਠਾ ਜਿਹਾ ਬਣ ਗਿਆ ਕੰਮ। ਤੇ ਬਾਕੀ ਘਰ ਦਾ ਜਿਹੜਾ ਫਲ ਫਰੂਟ, ਉਹਦਾ ਤੁਹਾਨੂੰ ਪਤਾ ਟੇਸਟ ਵੱਖਰਾ ਹੀ ਹੁੰਦਾ ਕਿ ਨਹੀਂ। ਵੇਖੋ ਸਿਦਕ ਸਾਡੀ, ਇਹਨੂੰ ਸਵਾਦ ਚੰਗਾ ਲੱਗਾ, ਇਹਨੇ ਛੱਡਿਆ ਨਹੀਂ। ਵੇਖੋ ਚੂਸੀ ਜਾਂਦੀ, ਦੰਦ ਅਜੇ ਦੋ ਆਏ ਨਿੱਕੇ ਜਿਹੇ ਉੱਤੇ, ਦੋ ਥੱਲੇ, ਤੇ ਖਿੱਚੀ ਜਾਂਦੀ ਕੰਮ ਕੇ। ਤੇ ਬਾਕੀ ਇੱਥੋਂ ਤੱਕ ਵੀਡੀਓ ਵੇਖਣ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਚੈਨਲ ਆਪਣਾ ਸਿੰਮਾ ਰੰਧਾਵਾ 555। ਓਕੇ ਜੀ, ਧੰਨਵਾਦ।